ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਸਤਿਗੁਰੂ ਜੀ ਦੇ ਵੇਲੇ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਭਾਈ ਸੱਤਾ ਜੀ ਤੇ ਬਲਵੰਡ ਜੀ ਨਾਮ ਦੇ ਦੋ ਭਰਾ ਕੀਰਤਨ ਕਰਿਆ ਕਰਦੇ ਸੀ। ਇਹਨਾਂ ਦੀ ਲੜਕੀ ਦੀ ਸ਼ਾਦੀ ਸੀ ਤੇ ਭਾਈ ਸੱਤਾ ਜੀ ਤੇ ਬਲਵੰਡ ਜੀ ਨੇ ਵਿਚਾਰ ਕੀਤੀ ਕਿ ਆਪਾਂ ਗੁਰੂ ਅਰਜਨ ਸਾਹਿਬ ਜੀ ਦੇ ਕੋਲ ਬੇਨਤੀ ਕਰੀਏ ਕਿ ਸਾਡੀ ਧੀ ਦੀ ਸ਼ਾਦੀ ਵਾਸਤੇ ਸਤਿਗੁਰੂ ਜੀ ਸਾਨੂੰ ਕੁਝ ਧਨ, ਕੁਝ ਖਰਚ ਦੇਣ ਕਿ ਸਾਡੀ ਧੀ ਦੀ ਸ਼ਾਦੀ ਹੋ ਸਕੇ। ਇਹਨਾਂ ਦੋਨਾਂ ਭਰਾਵਾਂ ਨੇ ਗੁਰੂ ਅਰਜਨ ਸਾਹਿਬ ਜੀ ਦੇ ਚਰਨਾਂ ਵਿੱਚ ਜਾ ਕੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਸਾਡੀ ਧੀ ਦੀ ਸ਼ਾਦੀ ਹੈ ਤੇ ਤੁਸੀਂ ਸਾਡੀ ਮਦਦ ਕਰੋ। ਤੇ ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਭਾਈ, ਇਹ ਗੁਰੂ ਨਾਨਕ ਦਾ ਘਰ ਹੈ ਤੇ ਗੁਰੂ ਨਾਨਕ ਦਾ ਘਰ ਤੇ ਹੈ ਹੀ ਲੋੜਵੰਦਾਂ ਤੇ ਗਰੀਬਾਂ ਦੀ ਮਦਦ ਵਾਸਤੇ, ਤੇ ਜ਼ਰੂਰ ਤੁਹਾਡੀ ਮਦਦ ਕਰਾਂਗੇ। ਤੁਸੀਂ ਤੇ ਗੁਰੂ ਕੇ ਕੀਰਤਨੀਏ ਹੋ ਤੇ ਤੁਹਾਡੀ ਕਿਉਂ ਨਹੀਂ ਮਦਦ ਕਰਨੀ? ਦੱਸੋ ਕੀ ਚਾਹੀਦਾ ਹੈ? ਕਹਿਣ ਲੱਗੇ, ਸਤਿਗੁਰੂ ਜੀ, ਤੁਸੀਂ ਕਿਰਪਾ ਕਰਕੇ ਤੇ ਕੱਲ੍ਹ ਨੂੰ ਜਿੰਨਾ ਵੀ ਚੜ੍ਹਤ ਦਾ ਧਨ ਹੋਵੇ, ਚੜ੍ਹਾਵਾ ਹੋਵੇ, ਉਹ ਸਾਨੂੰ ਦੇ ਦੇਣਾ। ਮੈਂ ਬੜੇ ਸੰਖੇਪ ਰੂਪ ਵਿੱਚ ਬੇਨਤੀ ਕਰਨ ਲੱਗਿਆ। ਇਹਨਾਂ ਨੇ ਆਖਿਆ ਕਿ ਸਾਨੂੰ ਕੱਲ੍ਹ ਦੇ ਦਿਨ ਦਾ ਜਿੰਨਾ ਚੜ੍ਹਾਵਾ ਉਹ ਸਾਨੂੰ ਦੇ ਦਿੱਤਾ ਜਾਏ। ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਭਾਈ, ਚੜ੍ਹਾਵੇ ਦਾ ਕੀ ਹੈ, ਕਦੇ ਵੱਧਦਾ ਕਦੇ ਘਟਦਾ, ਤੁਸੀਂ ਉੱਦਾਂ ਦੱਸੋ ਤੁਹਾਨੂੰ ਕਿੰਨਾ ਕੁ ਧਨ ਚਾਹੀਦਾ, ਅਸੀਂ ਦੇ ਦਿਆਂਗੇ। ਪਰ ਕਹਿੰਦੇ, ਨਹੀਂ ਜੀ, ਸਾਨੂੰ ਚੜ੍ਹਾਵਾ ਹੀ ਚਾਹੀਦਾ। ਕਈ ਵਾਰ ਬੰਦਾ ਨਾ ਲਾਲਚ ਵਿੱਚ ਆ ਕੇ ਗਲਤ ਫੈਸਲੇ ਲੈ ਲੈਂਦਾ। ਗੁਰੂ ਅਰਜਨ ਸਾਹਿਬ ਕਹਿੰਦੇ, ਸੱਤ ਹੈ ਭਾਈ, ਕੱਲ੍ਹ ਦਾ ਚੜ੍ਹਾਵਾ ਤੁਹਾਡਾ। ਅਗਲੇ ਦਿਨ ਹੀ ਆਏ, ਕੀਰਤਨ ਕੀਤਾ, ਸਮਾਪਤੀ ਹੋਈ ਤੇ ਜਿੰਨਾ ਕੁ ਚੜ੍ਹਾਵਾ ਸੀ ਸਤਿਗੁਰੂ ਜੀ ਸਿੱਖ ਨੂੰ ਕਹਿੰਦੇ ਇਕੱਠਾ ਕਰਕੇ ਇਹਨਾਂ ਨੂੰ ਦੇ ਦਿਓ। ਸਿੱਖ ਨੇ ਚੜ੍ਹਾਵਾ ਇਕੱਠਾ ਕੀਤਾ, ਇਹਨਾਂ ਨੂੰ ਫੜਾਉਣ ਲੱਗਿਆ। ਉਹ ਜਿਹੜਾ ਕੱਪੜੇ ਵਿੱਚ ਇੱਕ ਪੋਟਲੀ ਵਿੱਚ ਬੰਨ੍ਹ ਕੇ ਜਦੋਂ ਚੜ੍ਹਾਵਾ ਫੜਾਇਆ, ਇਹਨਾਂ ਨੇ ਵਗਾ ਕੇ ਗੁਰੂ ਅਰਜਨ ਸਾਹਿਬ ਦੇ ਚਰਨਾਂ ਵਿੱਚ ਮਾਰਿਆ। ਕਹਿੰਦੇ, ਸਾਰੇ ਦਿਨ ਦਾ ਚੜ੍ਹਾਵਾ ਇੰਨਾ ਕੁ ਹੋਇਆ, ਅਸੀਂ ਨਹੀਂ ਇਹ ਧਨ ਲੈਣਾ, ਇਹਦੇ ਨਾਲ ਕੀ ਸਾਡਾ ਬਣੇਗਾ, ਇਹਦੇ ਨਾਲ ਸਾਡੀ ਲੜਕੀ ਦੀ ਸ਼ਾਦੀ ਕਿੱਥੋਂ ਹੋਏਗੀ? ਤੇ ਗੁਰੂ ਅਰਜਨ ਸਾਹਿਬ ਨੂੰ ਕਹਿੰਦੇ, ਤੁਸੀਂ ਜਾਣ ਬੁੱਝ ਕੇ ਸੰਗਤ ਨੂੰ ਮਨ੍ਹਾ ਕਰ ਦਿੱਤਾ ਹੋਣਾ ਕਿ ਅੱਜ ਦੇ ਦਿਨ ਚੜ੍ਹਾਵਾ ਨਾ ਚੜ੍ਹਾਵੇ। ਗੁਰੂ ਅਰਜਨ ਸਾਹਿਬ ਕਹਿੰਦੇ, ਭਾਈ, ਅਸੀਂ ਤੇ ਕੱਲ੍ਹ ਹੀ ਕਿਹਾ ਸੀ ਕਿ ਸੰਗਤ ਦਾ ਕੀ ਹੈ, ਕਦੇ ਚੜ੍ਹਾਵਾ ਵੱਧਦਾ ਕਦੇ ਘਟਦਾ, ਪਰ ਤੁਸੀਂ ਹੀ ਕਿਹਾ ਸੀ ਚੜ੍ਹਾਵਾ। ਤੇ ਇਹ ਦੋਨੋਂ ਭਰਾ, ਇਤਿਹਾਸ ਕਹਿੰਦਾ, ਨਾਰਾਜ਼ ਹੋ ਕੇ ਗੁਰੂ ਅਰਜਨ ਸਾਹਿਬ ਦੇ ਨਾਲ ਤੇ ਘਰ ਚਲੇ ਗਏ। ਅਗਲੇ ਦਿਨ ਇਹ ਕੀਰਤਨ ਕਰਨ ਨਹੀਂ ਆਏ। ਗੁਰੂ ਅਰਜਨ ਸਾਹਿਬ ਜੀ ਜਦੋਂ ਦੀਵਾਨ ਵਿੱਚ ਸੰਗਤ ਵਿੱਚ ਆਏ ਨਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ, ਤੇ ਸੰਗਤ ਬੈਠੀ ਹੈ, ਕੀਰਤਨ ਨਹੀਂ ਹੋ ਰਿਹਾ। ਤੇ ਗੁਰੂ ਸਾਹਿਬ ਪੁੱਛਦੇ ਨੇ, ਅੱਜ ਰਬਾਬੀ ਨਹੀਂ ਆਏ? ਕਿਉਂਕਿ ਰਬਾਬ ਦੇ ਨਾਲ ਕੀਰਤਨ ਕਰਦੇ ਸੀ। ਹੁਣ ਤੇ ਹਾਰਮੋਨੀਅਮ ਤਬਲੇ ਦੇ ਨਾਲ ਕੀਰਤਨ ਹੁੰਦਾ ਹੈ ਨਾ। ਗੁਰੂ ਸਾਹਿਬਾਨ ਦੇ ਵੇਲੇ ਤੰਤੀ ਜਿਹੜੇ ਸਾਜ਼ ਸੀ, ਰਬਾਬ, ਸਿਰੰਦਾ, ਸਿਤਾਰ ਆਦਿ, ਇਹਨਾਂ ਦੇ ਨਾਲ ਕੀਰਤਨ ਹੋਇਆ ਕਰਦਾ ਸੀ।
ਸਤਿਗੁਰੂ ਕਹਿੰਦੇ ਰਬਾਬੀ ਨਹੀਂ ਆਏ। ਸਿੱਖ ਸੰਗਤ ਕਹਿਣ ਲੱਗੀ, ਸਤਿਗੁਰੂ ਨਹੀਂ। ਗੁਰੂ ਸਾਹਿਬ ਨੇ ਇੱਕ ਸਿੱਖ ਨੂੰ ਭੇਜਿਆ ਕਿ ਉਹਨਾਂ ਨੂੰ ਜਾ ਕੇ ਬੁਲਾ ਕੇ ਲਿਆਓ। ਸਿੱਖ ਗਿਆ, ਇਹਨਾਂ ਦੇ ਘਰ ਦੇ ਦਰਵਾਜ਼ੇ ਨੂੰ ਖੜਕਾ ਕੇ ਮੁੜ ਆਇਆ, ਇਹਨਾਂ ਨੇ ਦਰਵਾਜ਼ਾ ਹੀ ਨਹੀਂ ਖੋਲ੍ਹਿਆ। ਗੁਰੂ ਅਰਜਨ ਸਾਹਿਬ ਜੀ ਬਾਬਾ ਬੁੱਢਾ ਸਾਹਿਬ ਜੀ ਨੂੰ ਕਹਿੰਦੇ, ਤੁਸੀਂ ਜਾਓ, ਇਹ ਗੁਰੂ ਕੇ ਕੀਰਤਨੀਏ ਨੇ, ਉਹਨਾਂ ਨੂੰ ਕਹੋ ਆ ਕੇ ਸੰਗਤ ਵਿੱਚ ਕੀਰਤਨ ਕਰਨ। ਬਾਬਾ ਬੁੱਢਾ ਸਾਹਿਬ ਵੀ ਗਏ, ਉਹਨਾਂ ਵੀ ਜਾ ਕੇ ਦਰਵਾਜ਼ਾ ਖੜਕਾਇਆ, ਪੁੱਛਿਆ ਕੌਣ? ਕਹਿੰਦੇ ਜੀ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਅਸੀਂ ਆਏ ਹਾਂ, ਗੁਰੂ ਸਾਹਿਬ ਬੁਲਾ ਰਹੇ ਨੇ ਤੇ ਆ ਕੇ ਸੰਗਤ ਵਿੱਚ ਕੀਰਤਨ ਕਰੋ। ਇਹਨਾਂ ਨੇ ਮਨ੍ਹਾ ਕਰ ਦਿੱਤਾ, ਕਹਿੰਦੇ ਅਸੀਂ ਨਹੀਂ ਜਾਣਾ। ਬਾਬਾ ਬੁੱਢਾ ਸਾਹਿਬ ਵਾਪਸ ਆ ਗਏ। ਹੁਣ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗੇ, ਬਾਬਾ ਬੁੱਢਾ ਸਾਹਿਬ ਜੀ, ਸਤਿਗੁਰੂ ਜੀ ਉਹ ਨਹੀਂ ਆ ਰਹੇ। ਗੁਰੂ ਅਰਜਨ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਅਸੀਂ ਆਪ ਮਨਾ ਲਿਆਉਂਦੇ ਹਾਂ, ਜੇ ਉਹ ਰੁੱਸ ਗਏ ਨੇ, ਨਾਰਾਜ਼ ਨੇ, ਤੇ ਸਤਿਗੁਰੂ ਕਹਿੰਦੇ ਅਸੀਂ ਆਪ ਮਨਾ ਲਿਆਵਾਂਗੇ। ਇਤਿਹਾਸ ਕਹਿੰਦਾ ਗੁਰੂ ਅਰਜਨ ਸਾਹਿਬ ਨੰਗੇ ਪੈਰੀਂ ਗਏ। ਵੇਖੋ ਕੀਰਤਨੀਏ ਦਾ ਕਿੱਡਾ ਵੱਡਾ ਸਤਿਕਾਰ ਕਰਦੇ ਸੀ ਗੁਰੂ ਸਾਹਿਬ। ਨੰਗੇ ਪੈਰੀਂ ਇਹਨਾਂ ਦੇ ਘਰ ਗਏ। ਆਪ ਜੀ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਨ ਜਾਂਦੇ ਹੋ ਨਾ, ਗੁਰੂ ਕੇ ਮਹਿਲ ਗੁਰਦੁਆਰਾ ਸਾਹਿਬ ਸ਼ਾਇਦ ਆਪ ਜੀ ਨੇ ਦਰਸ਼ਨ ਕੀਤੇ ਹੋਣ। ਗੁਰੂ ਕੇ ਮਹਿਲ ਜਿਹੜਾ ਗੁਰਦੁਆਰਾ ਸਾਹਿਬ ਹੈ, ਉਹਦੇ ਨਾਲ ਇੱਕ ਗੁਰਦੁਆਰਾ ਹੈ ਟੋਭਾ ਭਾਈ ਸ਼ਾਲੋ ਜੀ। ਉਸ ਗੁਰਦੁਆਰੇ ਦੇ ਨੇੜੇ ਇਹਨਾਂ ਦਾ ਘਰ ਸੀ ਤੇ ਗੁਰੂ ਅਰਜਨ ਸਾਹਿਬ ਕੁਝ ਸਿੱਖਾਂ ਨੂੰ ਨਾਲ ਲੈ ਕੇ ਨੰਗੇ ਪੈਰ ਇਹਨਾਂ ਦੇ ਘਰ ਗਏ, ਦਰਵਾਜ਼ਾ ਖੜਕਾਇਆ। ਸਿੱਖਾਂ ਨੇ ਬਾਹਰੋਂ ਆਵਾਜ਼ ਦੇ ਕੇ ਆਖਿਆ, ਭਾਈ ਗੁਰੂ ਅਰਜਨ ਸਾਹਿਬ ਆਏ ਨੇ, ਦਰਵਾਜ਼ਾ ਖੋਲ੍ਹੋ। ਇਹਨਾਂ ਦਰਵਾਜ਼ਾ ਤੇ ਖੋਲ੍ਹਿਆ, ਪਰ ਗੁਰੂ ਅਰਜਨ ਸਾਹਿਬ ਦਾ ਕੋਈ ਅਦਬ ਨਹੀਂ ਕੀਤਾ, ਸਤਿਗੁਰੂ ਨੂੰ ਨਮਸਕਾਰ ਤੱਕ ਨਹੀਂ ਕੀਤੀ, ਬੜੇ ਗੁੱਸੇ ਵਿੱਚ ਨੇ। ਤੇ ਗੁਰੂ ਅਰਜਨ ਸਾਹਿਬ ਕਹਿੰਦੇ, ਭਾਈ ਜੇ ਕੋਈ ਨਾਰਾਜ਼ਗੀ ਹੈ ਤੇ ਕੋਈ ਨਹੀਂ, ਆਪਾਂ ਉਹ ਨਾਰਾਜ਼ਗੀ ਦੂਰ ਕਰ ਲੈਂਦੇ ਹਾਂ, ਆਓ ਗੁਰੂ ਕੀਆਂ ਸੰਗਤਾਂ ਉਡੀਕ ਰਹੀਆਂ ਤੇ ਤੁਸੀਂ ਸੰਗਤ ਵਿੱਚ ਆ ਕੇ ਕੀਰਤਨ ਕਰੋ। ਪਰ ਇਹ ਕਹਿਣ ਲੱਗੇ ਅਸੀਂ ਨਹੀਂ ਜਾਵਾਂਗੇ। ਗੁਰੂ ਅਰਜਨ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਜੇ ਕੋਈ ਨਾਰਾਜ਼ਗੀ ਹੈ, ਕੋਈ ਸ਼ਿਕਵਾ ਗਿਲਾ ਹੈ, ਕੋਈ ਰੋਸ ਹੈ, ਆਪਾਂ ਗੱਲ ਕਰਾਂਗੇ, ਜਿੰਨਾ ਧਨ ਚਾਹੀਦਾ ਦੇ ਦਿਆਂਗੇ, ਧਨ ਦਾ ਕੀ ਹੈ, ਤੁਸੀਂ ਤੇ ਗੁਰੂ ਕੇ ਕੀਰਤਨੀਏ ਹੋ, ਤੁਹਾਡੇ ਤੋਂ ਤੇ ਧਨ ਵਾਰ-ਵਾਰ ਕੇ ਸੁੱਟ ਦਿਆਂਗੇ, ਪਰ ਨਾਲ ਤੇ ਆਓ, ਕੀਰਤਨ ਤੇ ਕਰੋ। ਪਰ ਇਤਿਹਾਸ ਕਹਿੰਦਾ ਆਉਣਾ ਤੇ ਕੀ ਸੀ, ਇਹਨਾਂ ਗੁਰੂ ਅਰਜਨ ਸਾਹਿਬ ਨੂੰ ਇੱਕ ਬੋਲ ਬੋਲਣੇ ਸ਼ੁਰੂ ਕਰ ਦਿੱਤੇ। ਕਹਿੰਦੇ ਹੁਣ ਪਤਾ ਲੱਗਿਆ ਨਾ ਸਾਡਾ ਕਿੰਨਾ ਮੁੱਲ ਹੈ, ਹੁਣ ਪਤਾ ਲੱਗਿਆ ਨਾ ਅਸੀਂ ਕੀਰਤਨ ਨਾ ਕਰੀਏ ਤੇ ਕੀ ਬਣਦਾ। ਤੇ ਇੱਥੋਂ ਤੱਕ ਇਹ ਕਹਿੰਦੇ ਨੇ ਅਸੀਂ ਗੁਰੂ ਬਣਾਉਂਦੇ ਹਾਂ, ਕਹਿੰਦੇ ਅਸੀਂ ਜਿੱਥੇ ਕੀਰਤਨ ਕਰਾਂਗੇ ਉਹਨੂੰ ਗੁਰੂ ਬਣਾ ਦਿਆਂਗੇ, ਲੋਕਾਂ ਤੇ ਸਾਡੇ ਕਹੇ ਤੇ ਚੱਲਣਾ ਹੈ ਨਾ।
ਕਹਿੰਦੇ ਨੇ ਇਹਨਾਂ ਇੱਥੋਂ ਤੱਕ ਬਚਨ ਆਖੇ, ਕਹਿੰਦੇ ਜੇ ਸਾਡਾ ਭਾਈ ਮਰਦਾਨਾ ਗੁਰੂ ਨਾਨਕ ਸਾਹਿਬ ਨਾਲ ਕੀਰਤਨ ਨਾ ਕਰਦਾ ਤੇ ਗੁਰੂ ਨਾਨਕ ਸਾਹਿਬ ਨੂੰ ਕਿਹਨੇ ਜਾਣਨਾ ਸੀ। ਜਦੋਂ ਇਹ ਬਚਨ ਆਖੇ, ਗੁਰੂ ਅਰਜਨ ਸਾਹਿਬ ਸਭ ਕੁਝ ਸੁਣ ਰਹੇ ਸੀ ਕਿ ਗੁੱਸੇ ਵਿੱਚ ਨੇ, ਚਲੋ ਗਿਲਾ, ਨਾਰਾਜ਼ਗੀ, ਮਨ ਵਿੱਚ ਰੋਸ ਹੈ, ਸਤਿਗੁਰੂ ਕਬੋਲ ਸੁਣ ਰਹੇ ਸੀ। ਪਰ ਜਦੋਂ ਉਹਨਾਂ ਗੁਰੂ ਨਾਨਕ ਸਾਹਿਬ ਬਾਰੇ ਇੱਦਾਂ ਦੇ ਬਚਨ ਆਖੇ ਤੇ ਸਤਿਗੁਰੂ ਕਹਿੰਦੇ ਬਸ ਹੁਣ ਨਾ ਕੁਝ ਬੋਲਿਓ। ਸਤਿਗੁਰੂ ਜੀ ਕਹਿੰਦੇ ਓਏ ਤੁਸੀਂ ਗੁਰੂ ਨਾਨਕ ਸਾਹਿਬ ਨੇ ਤੁਹਾਨੂੰ ਗਲ ਲਾਇਆ, ਤੁਸੀਂ ਮੰਗਤੇ ਸੀ, ਤੁਹਾਨੂੰ ਗੁਰੂ ਨਾਨਕ ਸਾਹਿਬ ਨੇ ਦਾਤੇ ਬਣਾ ਦਿੱਤਾ ਤੇ ਤੁਸੀਂ ਉਸ ਗੁਰੂ ਨਾਨਕ ਸਾਹਿਬ ਦੀ ਨਿੰਦਿਆ ਕਰਦੇ ਹੋ। ਗੁਰੂ ਅਰਜਨ ਸਾਹਿਬ ਕਹਿੰਦੇ ਅਸਲ ਵਿੱਚ ਕੋਹੜਿਓ ਤੁਸੀਂ ਫਿੱਟ ਗਏ ਹੋ। ਗੁਰੂ ਅਰਜਨ ਸਾਹਿਬ ਇਹ ਬਚਨ ਕਹਿ ਕੇ ਵਾਪਸ ਆ ਗਏ। ਸੰਗਤ ਨੂੰ ਹੁਕਮ ਲਾ ਦਿੱਤਾ, ਕੋਈ ਇਹਨਾਂ ਦੇ ਮੱਥੇ ਨਾ ਲੱਗੇ, ਕੋਈ ਇਹਨਾਂ ਦੀ ਸਿਫਾਰਸ਼ ਨਾ ਕਰੇ। ਜੇ ਕਿਸੇ ਨੇ ਇਹਨਾਂ ਦੀ ਸਿਫਾਰਸ਼ ਕੀਤੀ ਤੇ ਗੁਰੂ ਅਰਜਨ ਸਾਹਿਬ ਕਹਿੰਦੇ ਉਹਨੂੰ ਨਸ਼ਰ ਕਰਾਂਗੇ। ਨਸ਼ਰ ਕਰਨ ਦਾ ਭਾਵ ਹੁੰਦਾ ਕਿ ਉਹਦਾ ਮੁਖ ਕਾਲਾ ਕਰਾਂਗੇ, ਗਲ ਵਿੱਚ ਛਿੱਤਰਾਂ ਦਾ ਹਾਰ ਪਾ ਕੇ ਗਧੇ ਤੇ ਬਿਠਾਵਾਂਗੇ ਤੇ ਸਾਰੇ ਸ਼ਹਿਰ ਦੇ ਵਿੱਚ ਉਹਨੂੰ ਘੁਮਾਵਾਂਗੇ, ਉਹਦੀ ਬੇਇੱਜ਼ਤੀ ਕੀਤੀ ਜਾਏਗੀ ਇੱਕ ਢੰਗ ਦੇ ਨਾਲ। ਰਹੋ ਵਿਚਾਰ। ਗੁਰੂ ਅਰਜਨ ਸਾਹਿਬ ਵਾਪਸ ਆਏ, ਆਪ ਸਿਰੰਦਾ ਹੱਥ ਵਿੱਚ ਲਿਆ, ਸਿੱਖਾਂ ਨੂੰ ਕਹਿੰਦੇ ਅੱਜ ਤੋਂ ਬਾਅਦ ਕਿਸੇ ਦੀ ਮੁਥਾਜੀ ਨਹੀਂ, ਅੱਜ ਤੋਂ ਬਾਅਦ ਹਰ ਸਿੱਖ ਕੀਰਤਨ ਕਰੇਗਾ। ਉਸ ਦਿਨ ਗੁਰੂ ਅਰਜਨ ਸਾਹਿਬ ਨੇ ਸੰਗਤ ਨੂੰ ਮਾਣ ਦਿੱਤਾ। ਜਿਹੜਾ ਆਪਾਂ ਢੋਲਕੀ ਛੈਣੇ ਲੈ ਕੇ ਕੀਰਤਨ ਕਰਨ ਬੈਠਦੇ ਹਾਂ ਨਾ, ਇਹ ਗੁਰੂ ਅਰਜਨ ਸਾਹਿਬ ਨੇ ਸਾਡੇ ਤੇ ਬਖਸ਼ਿਸ਼ ਕੀਤੀ ਕਿ ਹਰ ਸਿੱਖ ਕੀਰਤਨ ਕਰ ਸਕਦਾ ਹੈ। ਪਹਿਲਾਂ ਰਬਾਬੀ ਹੀ ਕੀਰਤਨ ਕਰਦੇ ਸੀ, ਭਾਈ ਮਰਦਾਨਾ ਜੀ ਦੇ ਉਹ ਵੰਸ਼ਜ ਸੀ। ਰਹੋ ਵਿਚਾਰ। ਤੇ ਗੁਰੂ ਅਰਜਨ ਸਾਹਿਬ ਜੀ ਨੇ ਸਿੱਖਾਂ ਨੂੰ ਕੀਰਤਨ ਕਰਨ ਕਹਿ ਦਿੱਤਾ, ਕੀਰਤਨ ਹੋਣ ਲੱਗ ਗਿਆ, ਸਾਰਾ ਕੁਝ ਉਵੇਂ ਜਿਵੇਂ ਚੱਲਦਾ ਹੈ। ਪਰ ਇਹ ਜਿਹੜੇ ਦੋਨੋਂ ਭਰਾ ਨੇ ਇਹਨਾਂ ਦੇ ਤਨ ਤੇ ਕੋਹੜ ਦਾ ਰੋਗ ਹੋ ਗਿਆ। ਜੈ ਤਨ ਬਾਣੀ ਵਿਸਰ ਜਾਏ, ਬਾਣੀ ਵਿਸਰ ਗਈ। ਪਹਿਲਾਂ ਕੀਰਤਨ ਕਰਦੇ ਸੀ, ਗੁਰੂ ਕੀਆਂ ਖੁਸ਼ੀਆਂ ਲੈਂਦੇ ਸੀ, ਹੁਣ ਬਾਣੀ ਵਿਸਰ ਗਈ, ਬਾਣੀ ਨੂੰ ਛੱਡ ਬੈਠੇ, ਥਾਂ ਥਾਂ ਤੇ ਭਟਕਦੇ ਰਹੇ। ਕਦੇ ਕਿਸੇ ਅੱਗੇ ਜਾ ਕੇ ਇਹਨਾਂ ਨੇ ਗਾਉਣਾ, ਕਦੇ ਕਿਸੇ ਅੱਗੇ, ਪਰ ਉਹ ਗੱਲ ਥੋੜ੍ਹਾ ਬਣਦੀ ਹੈ ਜਿਹੜੀ ਗੁਰੂ ਕੇ ਦਰਬਾਰ ਚੋਂ ਬਣਦੀ ਸੀ। ਹੁਣ ਇਹਨਾਂ ਨੂੰ ਧੀ ਦਾ ਵਿਆਹ ਹੋ ਗਿਆ, ਸਭ ਕੁਝ ਹੋ ਗਿਆ, ਤਨ ਤੇ ਕੋਹੜ ਦਾ ਰੋਗ ਹੋ ਗਿਆ, ਬੜੇ ਦੁਖੀ ਨੇ, ਲੋਕ ਮੱਥੇ ਨਹੀਂ ਲੱਗਦੇ ਇਹਨਾਂ ਦੇ। ਦੂਰੋਂ ਆਉਂਦੇ ਇਹਨਾਂ ਨੂੰ ਵੇਖ ਕੇ ਲੋਕ ਰਾਹ ਬਦਲ ਲੈਂਦੇ ਸੀ ਕਿ ਗੁਰੂ ਕੇ ਦੁਰਕਾਰੇ ਨੇ, ਗੁਰੂ ਕੇ ਫਿਟਕਾਰੇ ਹੋਏ ਨੇ, ਇਹਨਾਂ ਦੇ ਮੱਥੇ ਨਹੀਂ ਲੱਗਣਾ। ਬੜੀ ਇਹਨਾਂ ਦੀ ਬੁਰੀ ਹਾਲਤ ਹੋਈ। ਘਰ ਦੇ ਵਿੱਚ ਕਹਿੰਦੇ ਨੇ ਇੱਦਾਂ ਦਾ ਸਮਾਂ ਬਣ ਗਿਆ ਕਿ ਰੋਟੀ ਤੋਂ ਆਤੁਰ ਹੋ ਗਏ। ਹੁਣ ਸਿੱਖਾਂ ਅੱਗੇ ਤਰਲੇ ਲੈਂਦੇ ਵੀ ਕਿਹਨੂੰ ਆਖੀਏ ਸਾਡੀ ਭੁੱਲ ਬਖਸ਼ਵਾ ਦੇ। ਸਿੱਖਾਂ ਨੂੰ ਤੇ ਗੁਰੂ ਸਾਹਿਬ ਨੇ ਆਖਿਆ ਸੀ ਜਿਹੜਾ ਇਹਨਾਂ ਦੀ ਸਿਫਾਰਸ਼ ਕਰੇਗਾ ਉਹਨੂੰ ਨਸ਼ਰ ਕਰਾਂਗੇ, ਉਹਨੂੰ ਵੀ ਸਜ਼ਾ ਦਿਆਂਗੇ। ਇਤਿਹਾਸ ਕਹਿੰਦਾ ਫਿਰ ਇਹ ਲਾਹੌਰ ਦੇ ਵਿੱਚ ਇੱਕ ਸਿੱਖ ਰਹਿੰਦਾ, ਉਹਦਾ ਨਾਮ ਸੀ ਭਾਈ ਲੱਧਾ।
ਬੜਾ ਦਇਆ ਵਾਲਾ, ਬੜਾ ਪਰਉਪਕਾਰੀ, ਬੜੇ ਉੱਚੇ ਸੁੱਚੇ ਜੀਵਨ ਦਾ ਮਾਲਕ ਸੀ। ਇਹਨਾਂ ਨੇ ਸੋਚਿਆ ਕਿ ਭਾਈ ਲੱਧਾ ਜੀ ਦੇ ਕੋਲ ਜਾਈਏ, ਉਹ ਸ਼ਾਇਦ ਸਾਡੀ ਸਿਫਾਰਿਸ਼ ਕਰ ਦੇਣ। ਇਹ ਲਾਹੌਰ ਗਏ। ਭਾਈ ਲੱਧਾ ਜੀ ਨੂੰ ਪਤਾ ਲੱਗਿਆ ਕਿ ਗੁਰੂ ਕੇ ਫਿਟਕਾਰੇ ਆ ਰਹੇ ਨੇ। ਹੈ ਕੀਰਤਨੀਏ ਸੀ, ਪਰ ਜੈ ਤਨ ਬਾਣੀ ਵਿਸਰ ਜਾਏ, ਜਦੋਂ ਬਾਣੀ ਨਾਲੋਂ ਵਿਸਰ ਗਏ, ਗੁਰੂ ਨਾਲੋਂ ਟੁੱਟ ਗਏ, ਫਿਰ ਕੋਹੜੀ ਹੋਏ। ਭਾਈ ਲੱਧਾ ਜੀ ਨੂੰ ਪਤਾ ਲੱਗਿਆ ਕਿ ਉਹ ਆ ਰਹੇ ਨੇ। ਇਤਿਹਾਸ ਕਹਿੰਦਾ ਇਹਨਾਂ ਦੀ ਖਬਰ ਸੁਣ ਕੇ ਭਾਈ ਲੱਧਾ ਜੀ ਨੇ ਆਪਣੇ ਘਰ ਦਾ ਦਰਵਾਜ਼ਾ ਬੰਦ ਕਰ ਲਿਆ ਕਿ ਇਹਨਾਂ ਦੇ ਮੱਥੇ ਨਹੀਂ ਲੱਗਣਾ। ਚਲੋ ਭਾਈ ਲੱਧਾ ਜੀ ਦੇ ਦਰਵਾਜ਼ੇ ਤੇ ਪਹੁੰਚੇ, ਆਵਾਜ਼ਾਂ ਮਾਰਦੇ ਨੇ। ਭਾਈ ਲੱਧਾ ਜੀ ਕਹਿੰਦੇ, ਭਾਈ ਗੁਰੂ ਸਾਹਿਬ ਦਾ ਹੁਕਮ ਹੈ, ਤੁਹਾਡੇ ਮੱਥੇ ਨਹੀਂ ਲੱਗਣਾ। ਭਾਈ ਲੱਧਾ ਜੀ ਨੂੰ ਇਹ ਆਵਾਜ਼ ਦੇ ਕੇ ਕਹਿੰਦੇ ਨੇ, ਭਾਈ ਲੱਧਾ ਜੀ ਤੁਸੀਂ ਬੜੇ ਪਰਉਪਕਾਰੀ ਹੋ, ਬੜੀ ਕਰਨੀ ਵਾਲੇ ਗੁਰਸਿੱਖ ਹੋ, ਇਹ ਤੁਹਾਡੇ ਅੱਗੇ ਤਰਲਾ ਹੀ ਹੈ ਸਾਡਾ, ਜਾਂ ਤੇ ਸਾਡੀ ਬੇਨਤੀ ਮੰਨ ਕੇ ਗੁਰੂ ਕੋਲੋਂ ਬਖਸ਼ਵਾ ਦਿਓ ਤੇ ਜਾਂ ਅਸੀਂ ਤੁਹਾਡੇ ਦਰਵਾਜ਼ੇ ਤੇ ਆਪਣੇ ਪ੍ਰਾਣ ਤਿਆਗ ਦਿਆਂਗੇ। ਜਦੋਂ ਇਹ ਹੱਠ ਕਰਕੇ ਬੈਠ ਗਏ, ਭਾਈ ਲੱਧਾ ਜੀ ਉਹਨਾਂ ਦਰਵਾਜ਼ਾ ਨਹੀਂ ਖੋਲ੍ਹਿਆ। ਮਨ ਵਿੱਚ ਇੱਕ ਵਿਚਾਰ ਆਈ ਕਿ ਹੈ ਤੇ ਗੁਰੂ ਕੇ ਸਿੱਖ ਹੀ, ਭਟਕ ਗਏ ਨੇ, ਭੁੱਲ ਗਏ ਨੇ ਤੇ ਇਹਨਾਂ ਨੂੰ ਹੁਣ ਆਪਣੀ ਗਲਤੀ ਮੰਨ ਰਹੇ ਨੇ ਤੇ ਬਖਸ਼ਵਾ ਦੇਣਾ ਚਾਹੀਦਾ, ਕਿਉਂਕਿ ਸਿੱਖ ਦੇ ਅੰਦਰ ਪਹਿਲਾ ਗੁਣ ਹੀ ਦਇਆ ਵਾਲਾ ਭਰਿਆ ਗੁਰੂ ਸਾਹਿਬ ਨੇ। ਜਿਸ ਦਿਨ ਪੰਜਾਂ ਪਿਆਰਿਆਂ ਦੀ ਚੋਣ ਹੋਈ ਤੇ ਪਹਿਲਾ ਸਿੱਖ ਹੀ ਉੱਠਿਆ ਭਾਈ ਦਇਆ ਸਿੰਘ, ਸਭ ਤੋਂ ਪਹਿਲਾਂ ਦਇਆ ਹੀ ਆਈ ਸੀ। ਤੇ ਦਇਆ ਵਿੱਚ ਆ ਕੇ ਭਾਈ ਲੱਧਾ ਜੀ ਨੇ ਇਹਨਾਂ ਨੂੰ ਬਖਸ਼ਵਾਉਣ ਦਾ ਫੈਸਲਾ ਕੀਤਾ। ਕਹਿੰਦਾ ਮੇਰੇ ਮੱਥੇ ਨਹੀਂ ਲੱਗਣਾ, ਜਦੋਂ ਤੱਕ ਤੁਸੀਂ ਬਖਸ਼ੇ ਨਹੀਂ ਜਾਂਦੇ ਉਦੋਂ ਤੱਕ ਤੁਸੀਂ ਮੈਨੂੰ ਨਾ ਦਰਸ਼ਨ ਦੇਣੇ ਨਾ ਮੇਰੇ ਦਰਸ਼ਨ ਕਰਨੇ, ਪਰ ਮੈਂ ਤੁਹਾਡੀ ਭੁੱਲ ਜ਼ਰੂਰ ਬਖਸ਼ਾਵਾਂਗਾ, ਤੁਸੀਂ ਮੇਰੇ ਮੱਥੇ ਨਹੀਂ ਲੱਗਣਾ। ਇਤਿਹਾਸ ਕਹਿੰਦਾ ਭਾਈ ਲੱਧਾ ਜੀ ਨੇ ਅਗਲੇ ਦਿਨ ਆਪਣਾ ਮੁੱਖ ਕਾਲਾ ਕੀਤਾ। ਵੇਖੋ ਸਿੱਖ ਜਦੋਂ ਪਰਉਪਕਾਰ ਕਰਨ ਦੀ ਠਾਣ ਲੈਂਦਾ ਹੈ ਨਾ ਕਿ ਮੈਂ ਪਰਉਪਕਾਰ ਕਰਨਾ ਹੈ, ਤੇ ਸਿੱਖ ਇਸ ਹੱਦ ਤੱਕ ਵੀ ਜਾ ਸਕਦਾ ਹੈ। ਇਹ ਇੱਕ ਸੱਚੇ ਸੁੱਚੇ ਸਿੱਖ ਦਾ ਜੀਵਨ ਹੈ। ਅੱਜ ਨਹੀਂ ਉਹ ਸਿੱਖੀ ਲੱਭਦੀ, ਮਾਫ ਕਰਿਓ, ਪਰ ਉਹਨਾਂ ਸਮਿਆਂ ਵਿੱਚ ਇੱਦਾਂ ਦੀ ਸਿੱਖੀ ਸੀ। ਭਾਈ ਲੱਧਾ ਜੀ ਨੇ ਆਪਣਾ ਮੁੱਖ ਕਾਲਾ ਕੀਤਾ, ਗਲ ਵਿੱਚ ਛਿੱਤਰਾਂ ਦਾ ਹਾਰ ਪਾਇਆ। ਇੱਕ ਢੋਲੀ ਜਿਹੜਾ ਸੀ ਨਾ, ਉਹਨੂੰ ਵੀ ਭਾਈ ਲੱਧੇ ਨੇ ਆਪ ਕਿਰਾਇਆ ਦੇ ਕੇ ਨਾਲ ਲਿਆ ਕਿ ਤੂੰ ਢੋਲ ਵਜਾਉਣਾ ਹੈ। ਇੱਕ ਗਧਾ ਕਿਰਾਏ ਤੇ ਲਿਆ, ਉਹਦੇ ਤੇ ਬੈਠ ਕੇ ਭਾਈ ਲੱਧਾ ਜੀ ਲਾਹੌਰੋਂ ਤੁਰੇ। ਪਿੱਛੇ ਪਿੱਛੇ ਇਹ ਦੋਨੋਂ ਭਰਾ, ਇਹਨਾਂ ਨੂੰ ਕਹਿ ਦਿੱਤਾ ਭਾਈ ਲੱਧਾ ਜੀ ਨੇ, ਤੁਸੀਂ ਮੇਰੇ ਮੱਥੇ ਨਹੀਂ ਲੱਗਣਾ, ਮੇਰੇ ਪਿੱਛੇ ਪਿੱਛੇ ਆਈ ਜਾਇਓ। ਪਿੱਛੇ ਪਿੱਛੇ ਦੋਨੋਂ ਭਰਾ, ਅੱਗੇ ਅੱਗੇ ਗਧੇ ਤੇ ਭਾਈ ਲੱਧਾ ਜੀ ਬੈਠੇ ਨੇ। ਲੋਕ ਹਾਹਾਕਾਰ ਕਰਦੇ, ਥੂ ਥੂ ਕਰਦੇ, ਮਜ਼ਾਕ ਉਡਾਉਂਦੇ ਸੀ। ਭਾਈ ਲੱਧਾ ਜੀ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ, ਗੁਰੂ ਗੁਰੂ ਜਪਦੇ ਹੋਏ ਅੰਮ੍ਰਿਤਸਰ ਸਾਹਿਬ ਆ ਗਏ। ਢੋਲ ਵੱਜ ਰਿਹਾ ਹੈ, ਅੰਮ੍ਰਿਤਸਰ ਦੀਆਂ ਸਾਰੀਆਂ ਗਲੀਆਂ ਦੇ ਵਿੱਚ ਭਾਈ ਲੱਧਾ ਜੀ ਕਹਿੰਦੇ ਉਸੇ ਤਰ੍ਹਾਂ ਫਿਰੇ ਨੇ, ਜਿਵੇਂ ਗੁਰੂ ਸਾਹਿਬ ਨੇ ਆਖਿਆ ਸੀ ਨਾ ਅੰਮ੍ਰਿਤਸਰ ਦੀਆਂ ਗਲੀਆਂ ਵਿੱਚ ਫੇਰਨਾ ਹੈ, ਬੇਇੱਜ਼ਤ ਕਰਨਾ ਹੈ। ਭਾਈ ਲੱਧਾ ਜੀ ਸਾਰੇ ਅੰਮ੍ਰਿਤਸਰ ਦੀਆਂ ਗਲੀਆਂ ਵਿੱਚ ਉਸੇ ਤਰ੍ਹਾਂ ਖੋਤੇ ਤੇ ਚੜ੍ਹ ਕੇ ਘੁੰਮਦੇ ਰਹੇ। ਫਿਰ ਜਿੱਥੇ ਦੀਵਾਨ ਹਾਲ ਹੈ ਨਾ ਮੰਜੀ ਸਾਹਿਬ, ਉਸ ਪਾਸੇ ਥਾਣੀ ਭਾਈ ਲੱਧਾ ਜੀ ਆ ਰਹੇ ਨੇ, ਢੋਲ ਵੱਜ ਰਿਹਾ। ਗੁਰੂ ਅਰਜਨ ਸਾਹਿਬ ਜਿੱਥੇ ਗੁਰਦੁਆਰਾ ਦੁੱਖ ਭੰਜਣੀ ਬੇਰ ਹੈ, ਇੱਥੇ ਇੱਕ ਥੜਾ ਬਣਿਆ ਜਿਹਨੂੰ 860 ਤੀਰਥ ਕਹਿੰਦੇ ਨੇ, ਉੱਥੇ ਬੈਠੇ ਹੋਏ ਸੀ। ਆਵਾਜ਼ ਸੁਣੀ, ਸਤਿਗੁਰੂ ਸਿੱਖ ਨੂੰ ਪੁੱਛਦੇ ਨੇ, ਆਵਾਜ਼ ਕਾਹਦੀ ਆ ਰਹੀ ਹੈ? ਸਿੱਖ ਕਹਿੰਦਾ ਜੀ ਭਾਈ ਲੱਧਾ ਜੀ ਆ ਰਹੇ ਨੇ। ਗੁਰੂ ਅਰਜਨ ਸਾਹਿਬ ਕਹਿੰਦੇ ਭਾਈ ਲੱਧਾ ਜੀ ਨੂੰ ਕਹੋ ਕਿ ਤੈਨੂੰ ਗੁਰੂ ਘਰ ਆਉਣ ਦੀ ਜਾਚ ਨਹੀਂ ਹੈ, ਕਿਵੇਂ ਸ਼ੋਰ ਮਚਾ ਰਿਹਾ ਹੈ? ਸਿੱਖ ਆ ਕੇ ਕਹਿੰਦਾ ਜੀ ਉਹ ਤੇ ਭਾਈ ਸੱਤੇ ਤੇ ਬਲਵੰਡ ਨੂੰ ਬਖਸ਼ਵਾਉਣ ਆ ਰਹੇ ਨੇ। ਗੁਰੂ ਅਰਜਨ ਸਾਹਿਬ ਕਹਿੰਦੇ ਉਹਨੂੰ ਦੱਸਿਆ ਨਹੀਂ ਕਿਸੇ ਨੇ ਕਿ ਜਿਹੜਾ ਉਹਨਾਂ ਦੀ ਸਿਫਾਰਿਸ਼ ਕਰੇਗਾ ਉਹਨੂੰ ਨਸ਼ਰ ਕੀਤਾ ਜਾਏਗਾ? ਸਿੱਖ ਕਹਿੰਦੇ ਸਤਿਗੁਰੂ ਨਸ਼ਰ ਹੋ ਕੇ ਹੀ ਆ ਰਹੇ ਨੇ। ਜਦੋਂ ਗੁਰੂ ਅਰਜਨ ਸਾਹਿਬ ਨੂੰ ਪਤਾ ਲੱਗਿਆ, ਇਤਿਹਾਸ ਕਹਿੰਦਾ ਸਤਿਗੁਰੂ ਅੱਗੋਂ ਉੱਠ ਕੇ ਗਏ, ਭਾਈ ਲੱਧਾ ਜੀ ਨੂੰ ਸਤਿਗੁਰੂ ਜੀ ਮਿਲਦੇ ਨੇ, ਉਹਨੂੰ ਗਧੇ ਤੋਂ ਉਤਾਰਿਆ, ਸਤਿਗੁਰੂ ਜੀ ਨੇ ਗਲ ਨਾਲ ਲਾਇਆ, ਬਚਨ ਆਖੇ ਭਾਈ ਲੱਧਾ ਪਰਉਪਕਾਰੀ, ਕਿ ਤੂੰ ਬੜਾ ਵੱਡਾ ਪਰਉਪਕਾਰੀ ਹੈ। ਭਾਈ ਲੱਧਾ ਜੀ ਕਹਿੰਦੇ ਸਤਿਗੁਰੂ ਬਾਕੀ ਬਚਨ ਬਾਅਦ ਵਿੱਚ, ਜਿਹੜੀ ਕੋਈ ਸਜ਼ਾ ਦੇਣੀ ਹੈ ਮੈਨੂੰ ਕਿਰਪਾ ਕਰਕੇ ਉਹ ਸਜ਼ਾ ਦੇ ਦਿਓ, ਇਹਨਾਂ ਦੀ ਭੁੱਲ ਬਖਸ਼ ਦਿਓ, ਮੈਨੂੰ ਬਾਅਦ ਵਿੱਚ ਮਿਲ ਲਿਓ, ਪਹਿਲਾਂ ਜਿਹੜੀ ਸਜ਼ਾ ਉਹ ਦੇ ਲਿਓ। ਗੁਰੂ ਅਰਜਨ ਸਾਹਿਬ ਕਹਿੰਦੇ ਨੇ ਹੁਣ ਕੋਈ ਸਜ਼ਾ ਨਹੀਂ ਭਾਈ ਲੱਧਾ ਜੀ, ਤੂੰ ਵੀ ਬਖਸ਼ਿਆ, ਇਹ ਵੀ ਬਖਸ਼ੇ ਜਾਣਗੇ, ਪਰ ਇਹਨਾਂ ਨੂੰ ਕਹਿ ਜਿਸ ਮੁਖ ਨਾਲ ਗੁਰੂ ਕੀ ਨਿੰਦਿਆ ਕੀਤੀ ਉਸੇ ਮੁਖ ਨਾਲ ਗੁਰੂ ਕੀ ਉਸਤਤ ਕਰਨ। ਫਿਰ ਭਾਈ ਸੱਤਾ ਜੀ ਤੇ ਭਾਈ ਬਲਵੰਡ ਨੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਅਰਜਨ ਸਾਹਿਬ ਤੱਕ ਪੰਜ ਗੁਰੂ ਸਾਹਿਬਾਂ ਦੀ ਵਡਿਆਈ ਵਿੱਚ ਬਾਣੀ ਉਚਾਰਨ ਕੀਤੀ। 8 ਪੌੜੀਆਂ ਦੀ ਉਹ ਬਾਣੀ ਹੈ, ਉਹਨੂੰ ਟਿੱਕੇ ਕੀ ਵਾਰ ਵੀ ਕਿਹਾ ਜਾਂਦਾ ਹੈ। ਉਹ ਜਦੋਂ ਬਾਣੀ ਉਚਾਰਦੇ ਨੇ, ਜਿਉਂ-ਜਿਉਂ ਕਹਿੰਦੇ ਉਹਨਾਂ ਨੇ ਬਾਣੀ ਉਚਾਰੀ, ਤਿਉਂ-ਤਿਉਂ ਉਹਨਾਂ ਦਾ ਕੋਹੜ ਦਾ ਰੋਗ ਮਿਟਦਾ ਗਿਆ ਔਰ ਬਾਣੀ ਦੇ ਨਾਲੋਂ ਵਿਸਰ ਗਏ ਸੀ, ਕੋਹੜੀ ਬਣ ਗਏ। ਜਦੋਂ ਬਾਣੀ ਨਾਲ ਜੁੜ ਗਏ ਤੇ ਤਨ ਅਰੋਗ ਹੋ ਗਿਆ, ਕੰਚਨ ਵਰਗੀ ਦੇਹ ਹੋ ਗਈ। ਤੇ ਗੁਰੂ ਅਰਜਨ ਸਾਹਿਬ ਨੇ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੀਤੀ ਤੇ ਇੱਕ ਸਤਿਗੁਰੂ ਨੇ ਉਹਨਾਂ ਦੀ ਬਾਣੀ ਨੂੰ ਇੱਕ ਅਸੀਸ ਦਿੱਤੀ ਕਿ ਤਨ ਦਾ ਕਿਸੇ ਤਰ੍ਹਾਂ ਦਾ ਵੀ ਰੋਗ ਹੋ ਜੇ, ਚਮੜੀ ਦਾ, ਕੋਹੜ ਦਾ ਕੋਈ ਵੀ ਰੋਗ ਹੋ ਜੇ, ਭਾਵਨਾ ਦੇ ਨਾਲ ਇਹਨਾਂ ਦੀ ਉਚਾਰੀ ਜਿਹੜਾ ਬਾਣੀ ਪੜ੍ਹੇਗਾ ਉਹਦਾ ਕੋਹੜ ਦਾ ਰੋਗ ਵੀ ਦੂਰ ਹੋਏਗਾ। ਇਹ ਉਹਨਾਂ ਦੀ ਬਾਣੀ ਨੂੰ ਸਤਿਗੁਰੂ ਨੇ ਅਸੀਸ ਦਿੱਤੀ ਸੀ। ਸੋ ਕਹਿਣ ਤੋਂ ਭਾਵ ਜੇ ਬਾਣੀ ਵਿਸਰ ਜਾਂਦੀ ਹੈ ਤਨ ਰੋਗੀ ਹੋ ਜਾਂਦਾ ਹੈ, ਬਾਣੀ ਯਾਦ ਆ ਜੇ, ਬਾਣੀ ਨਾਲ ਤਨ ਜੁੜ ਜਾਏ ਤੇ ਰੋਗ ਮਿਟਦੇ ਨੇ। ਗੁਰੂ ਨਾਨਕ ਸਾਹਿਬ ਕਹਿੰਦੇ ਜਿਸ ਤਨ ਚੋਂ ਬਾਣੀ ਵਿਸਰਦੀ ਹੈ ਉਹ ਪੱਕੇ ਰੋਗੀ ਦੀ ਤਰ੍ਹਾਂ, ਕੋਹੜ ਦੇ ਰੋਗੀ ਦੀ ਤਰ੍ਹਾਂ ਵਿਰਲਾਪ ਕਰਦਾ ਹੈ। ਸੋ ਇਸ ਕਰਕੇ ਯਤਨ ਕਰਨਾ ਚਾਹੀਦਾ, ਵੱਧ ਤੋਂ ਵੱਧ ਬਾਣੀ ਪੜ੍ਹੀਏ, ਸੁਣੀਏ, ਆਪਣੇ ਜੀਵਨ ਨੂੰ ਸਫਲ ਕਰੀਏ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।